ਸਤਿ ਸ਼੍ਰੀ ਅਕਾਲ ਜੀ, ਤੁਸੀਂ Sangrur Live ਦੇਖ ਰਹੇ ਹੋ ਤੇ ਆਹ ਜਿਹੜੀਆਂ ਤਸਵੀਰਾਂ ਨੇਗੀਆਂ ਇਹ ਸੰਗਰੂਰ ਦੇ ਇੱਕ ਮਸ਼ਹੂਰ ਪੈਲੇਸ ਸਨਰਾਈਜ਼ ਪੈਲੇਸ ਦੀਆਂ ਨੇ, ਜਿੱਥੇ ਕਿ ਇਹ ਪੈਲੇਸ ਜਿਹੜਾ ਹੈਗਾ ਉਹ ਮੱਚ ਕੇ ਸਵਾਹ ਹੋ ਚੁੱਕਿਆ ਹੈਗਾ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋਵੋਗੇ ਕਿ ਜਿਸ ਪੈਲੇਸ ਦੇ ਵਿੱਚ ਆਪਾਂ ਨੇ ਕਿੰਨੇ ਵਿਆਹ ਸ਼ਾਦੀ ਪ੍ਰੋਗਰਾਮ ਅਟੈਂਡ ਕੀਤੇ ਨੇਗੇ, ਫੰਕਸ਼ਨਸ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਫਾਇਰ ਬ੍ਰਿਗੇਡ ਲਗਾਤਾਰ ਇੱਥੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਇਹ ਜਿਹੜੀ ਅੱਗ ਦੀਆਂ ਲਪਟਾਂ ਤੁਸੀਂ ਦੇਖ ਰਹੇ ਹੋ, ਕਿਸ ਵੱਡੇ ਪੱਧਰ ਤੇ ਅੱਗ ਲੱਗੀ ਹੋਣੀ। ਤੁਸੀਂ ਦੇਖੋ, ਕੁਝ ਕੁ ਅੱਗ ਤਾਂ ਇਹ ਜਿਹੜੀ ਬੁਝ ਚੁੱਕੀ ਆ, ਪਰ ਹੁਣ ਵੀ ਫਾਇਰ ਬ੍ਰਿਗੇਡ ਨੇ ਅੱਗ ਨੂੰ ਬੁਝਾਉਣ ਦੇ ਲਈ ਕੋਸ਼ਿਸ਼ਾਂ ਆਪਣੀਆਂ ਜਾਰੀ ਕੀਤੀਆਂ ਹੋਈਆਂ ਨੇ। ਇਹ ਤਸਵੀਰ ਕੁਝ ਕੁ ਸਮੇਂ ਪਹਿਲਾਂ ਦੀ ਹੈ, ਜ਼ਿਆਦਾ ਪੁਰਾਣੀ ਨਹੀਂ ਹੈਗੀ। ਕਹਿ ਸਕਦੇ ਹਾਂ ਕਿ ਹੁਣ ਤੱਕ ਅੱਗ ਹੈ ਜਿਹੜੀ ਉਹ ਬੁਝ ਚੁੱਕੀ ਹੋਣੀ, ਪਰ ਆਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜੀ ਇਹ ਅੱਗ ਲੱਗੀ ਹੈ। ਹਾਲਾਂਕਿ ਹਜੇ ਅੱਗ ਲੱਗਣ ਦੇ ਕੋਈ ਕਾਰਨ ਨੇ ਜਿਹੜੇ ਉਹ ਸਾਹਮਣੇ ਨਹੀਂ ਆਏ, ਇਸ ਕਰਕੇ ਅਸੀਂ ਇਸ ਅੱਗ ਲੱਗਣ ਦੇ ਬਾਰੇ ਕੋਈ ਚਰਚਾ ਨਹੀਂ ਕਰ ਸਕਦੇ ਵੀ ਕੀ ਕਾਰਨ ਹੋ ਸਕਦਾ। ਤੇ ਤੁਸੀਂ ਦੇਖ ਹੀ ਸਕਦੇ ਹੋਵੋਗੇ ਕਿ ਕਿੰਨਾ ਜ਼ਿਆਦਾ ਲੱਖਾਂ ਦਾ ਨੁਕਸਾਨ ਹੈ ਜਿਹੜਾ ਇੱਥੇ ਹੁੰਦਾ ਹੋਇਆ ਨਜ਼ਰ ਆ ਰਿਹਾ। ਦੇਖੋ ਤੁਸੀਂ, ਦਰੱਖਤਾਂ ਦੇ ਵਿੱਚ ਵੀ ਹੈ ਜਿਹੜੀ ਅੱਗ ਲੱਗ ਚੁੱਕੀ ਹੈਗੀ। ਇੰਨੀ ਕੁ ਜ਼ਿਆਦਾ ਭਿਆਨਕ ਅੱਗ ਸੀ ਕਿ ਜਿਹੜੇ ਇਹ ਦਰੱਖਤ ਨੇਗੇ ਜੋ ਲਾਏ ਹੋਏ ਸੀ ਨਾਲ ਡੈਕੋਰੇਸ਼ਨ ਦੇ ਲਈ ਤੇ ਜੋ ਪ੍ਰੋਟੋਕੋਲਸ ਹੁੰਦੇ ਨੇ ਪੈਲਸ ਦੇ, ਉਹਨਾਂ ਨੂੰ ਵੀ ਅੱਗ ਲੱਗ ਚੁੱਕੀ ਹੈ, ਉਹਨਾਂ 'ਚੋਂ ਵੀ ਧੂੰਆਂ ਨਿਕਲ ਰਿਹਾ। ਪਰ ਜਿਹੜੀ ਫਾਇਰ ਬ੍ਰਿਗੇਡ ਹੈ ਉਹ ਲਗਾਤਾਰ ਕੋਸ਼ਿਸ਼ ਕਰ ਰਹੀ ਹੈਗੀ ਕਿ ਇਸ ਅੱਗ ਨੂੰ ਬੁਝਾਇਆ ਜਾਵੇ। ਹਾਲਾਂਕਿ ਕਾਰਨ ਨੇ ਜਿਹੜੇ ਉਹ ਪਤਾ ਨਹੀਂ ਲੱਗੇ, ਪਰ ਫਾਇਰ ਬ੍ਰਿਗੇਡ ਹੈ ਜਿਹੜੀ ਮੌਕੇ ਤੇ ਆਪਣਾ ਕੰਮ ਕਰ ਰਹੀ ਹੈਗੀ। ਤੇ ਜੋ ਇੰਨੀ ਵੱਡੀ ਪੱਧਰ ਤੇ ਜੋ ਅੱਗ ਲੱਗੀ ਹੈਗੀ, ਇਹ ਇੱਕ ਸਵਾਲ ਖੜ੍ਹਾ ਹੁੰਦਾ ਹੈਗਾ ਕਿ ਕੀ ਕਾਰਨ ਹੋ ਸਕਦਾ, ਕਿਉਂਕਿ ਇਹੀ ਕੋਸ਼ਿਸ਼ਾਂ ਹੁੰਦੀਆਂ ਨੇ ਵੱਡੇ ਪੈਲਸਾਂ ਦੇ ਵਿੱਚ ਜਾਂ ਵੱਡੀ ਬਿਲਡਿੰਗਾਂ ਜੋ ਵੀ ਮੈਨੇਜ ਹੁੰਦੀਆਂ ਨੇ ਕਿ ਉੱਥੇ ਹਰ ਤਰ੍ਹਾਂ ਦਾ ਪ੍ਰਬੰਧ ਹੋਵੇ, ਪਰ ਫਿਰ ਵੀ ਇਹ ਅੱਗ ਇੰਨੀ ਕੁ ਜ਼ਿਆਦਾ ਲੱਗੀ ਹੋਈ ਹੈ ਕਿ ਕੁਛ ਦੱਸ ਕਿਹਾ ਨਹੀਂ ਜਾ ਸਕਦਾ ਹੈ ਜੇ ਵੀ ਕਾਰਨ ਕੀ ਹੋ ਸਕਦਾ। ਪਰ ਸਭ ਤੋਂ ਵੱਡੀ ਸ਼ੁਕਰਗੁਜ਼ਾਰ ਦੀ ਗੱਲ ਇਹ ਹੈ ਕਿ ਇਸ ਪੈਲਸ ਦੇ ਵਿੱਚ ਅੱਜ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਗਰਾਮ ਜਾਂ ਕੋਈ ਈਵੈਂਟ ਨਹੀਂ ਸੀਗਾ ਅਤੇ ਜਾਨੀ ਨੁਕਸਾਨ ਹੈ ਜਿਹੜਾ ਬਚ ਗਿਆ। ਪਰਮਾਤਮਾ ਦੀ ਕਿਰਪਾ ਰਹੀ ਹੈਗੀ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਹੈ ਜਿਹੜਾ ਉਹ ਨਹੀਂ ਹੋਇਆ, ਕਿਉਂਕਿ ਅੱਜ ਕਿਸੇ ਤਰ੍ਹਾਂ ਦਾ ਕੋਈ ਈਵੈਂਟ ਨਹੀਂ ਸੀ, ਕੋਈ ਪ੍ਰੋਗਰਾਮ ਨਹੀਂ ਸੀ। ਜੇਕਰ ਕੋਈ ਈਵੈਂਟ ਹੁੰਦਾ ਤਾਂ ਸ਼ਾਇਦ ਹੋਰ ਵੀ ਕੋਈ ਨੁਕਸਾਨ ਹੈ ਜਿਹੜਾ ਇੱਥੇ ਹੋ ਸਕਦਾ ਸੀਗਾ। ਤੇ ਹੁਣ ਦੀਆਂ ਜਿਹੜੀਆਂ ਇਹ ਤਸਵੀਰਾਂ ਨੇ ਤੁਹਾਡੇ ਨਾਲ ਕੁਝ ਕੁ ਸਮੇਂ ਪਹਿਲਾਂ ਦੀਆਂ ਹੀ ਅਸੀਂ ਸਿੱਧੀਆਂ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂਗੇ। ਤੇ ਤੁਸੀਂ ਦੇਖ ਸਕਦੇ ਹੋ ਦੋਸਤੋ ਕਿ ਕਿੱਡਾ ਵੱਡਾ ਹਾਦਸਾ ਜਿਹੜਾ ਹੋਇਆ ਹੈਗਾ। ਅੱਜ ਇੱਕ ਮੰਦਭਾਗੀ ਘਟਨਾ ਸੰਗਰੂਰ ਦੇ ਵਿੱਚ ਸਾਹਮਣੇ ਦੇਖਣ ਨੂੰ ਮਿਲੀ ਹੈ ਤੇ ਇਹ ਅੱਗ ਦੀਆਂ ਲਪਟਾਂ ਨੇ ਜਿਹੜੀਆਂ ਉਸਨੇ ਸਾਰੇ ਪੈਲਸ ਨੂੰ ਹੈ ਜਿਹੜਾ ਉਹ ਅੱਗ ਦੇ ਵਿੱਚ ਲਪੇਟ ਲਿਆ ਹੈਗਾ ਤੇ ਨੁਕਸਾਨ ਹੈ ਜਿਹੜਾ ਦੱਸਿਆ ਜਾ ਰਿਹਾ ਕਿ ਲੱਖਾਂ ਦਾ ਨੁਕਸਾਨ ਹੈ ਜਿਹੜਾ ਉਹ ਹੁਣ ਤੱਕ ਹੋ ਚੁੱਕਿਆ। ਬਾਕੀ ਦੀ ਜਾਣਕਾਰੀ ਜਲਦੀ ਤੁਹਾਡੇ ਨਾਲ ਸਾਂਝੀ ਕਰਾਂਗੇ।